ਮੰਮੀ, ਪ੍ਰੋਗਰਾਮ ਵਧੀਆ ਹੋ ਗਿਆ ਸੀ ਫਿਰ?
ਹਾਂ ਪੁੱਤ, ਬੜਾ ਹੀ ਵਧੀਆ।
ਹੋਰ ਸਾਰੇ ਠੀਕ ਠਾਕ ਸੀ ਨਾ?
ਹਾਂ, ਸਾਰੇ ਠੀਕ ਠਾਕ, ਰਾਜੀ ਬਾਜੀ, ਤੇ ਤੇਰੇ ਵੱਲੋਂ ਪੁੱਛਦੇ ਸੀ।
ਚਲੋ ਕੋਈ ਗੱਲ ਨਹੀਂ, ਤੁਸੀਂ ਕੋ ਪੱਜ ਲਾ ਹਟਣਾ ਸੀ।
ਭੱਜ ਮੈਂ ਕੀ ਲੰਦੀ? ਗੁੱਸਾ ਪਤਾ ਉਹਨਾਂ ਨੇ ਕਿੰਨਾ ਕੀਤਾ? ਮੈਂ ਤਾਂ ਕੋਈ ਨਾ ਕੋਈ ਬਹਾਨਾ ਬਣਾਉਣਾ ਹੀ ਹੁੰਦਾ ਵਾ।
ਚੱਲ ਕੋਈ ਗੱਲ ਨਹੀਂ, ਤੁਸੀਂ ਇਹ ਦੱਸੋ, ਪਾਣੀ ਪੀਣਾ ਜੇ?
ਜਾ ਮੇਰਾ ਪੁੱਤ, ਲਿਆ ਪਾਣੀ, ਮੈਨੂੰ ਬੜੀ ਤੇਹ ਲੱਗੀ ਹੈ।
ਲਿਆਉਣਾ।
ਕੀ ਕਰਾਂ, ਪਿੰਦਰ ਨਾਲ ਗੱਲ ਕਰਾਂ ਕਿ ਨਾ ਕਰਾਂ ਕੁੜੀ ਵੱਲੋਂ? ਇੱਕ ਗੱਲ ਇਹ ਵੀ ਆ, ਜੇ ਇਹਦੇ ਨਾਲ ਮੈਂ ਗੱਲ ਕੀਤੀ ਹੈ, ਪਰ ਭੁੰਜਾ ਜਿਹਾ ਹੈਗਾ ਵਾ, ਕਿਤੇ ਐਵੇਂ ਨਾ ਔਖਾ ਹੀ ਹੋ ਜੇ। ਚੱਲ ਵੇਖਨੀ ਇਹਦੇ ਪਿਓ ਨਾਲ ਗੱਲ ਕਰਕੇ, ਹੋ ਸਕਦਾ ਉਹ ਗੱਲ ਸਮਝੀ ਜਾਵੇ।
ਆ ਲਓ ਫੜੋ ਮੰਮੀ। ਤੇ ਕੋਈ ਖਾਣ ਖੂਣ ਨੂੰ ਨਹੀਂ ਲਿਆਂਦਾ?
ਵੇਖ, ਨਾਲ ਜਾਂਦਾ ਤਾਂ ਕਿਤੇ ਵੰਨ ਸਵੰਨਾ ਉਹਨਾਂ ਬਣਾਇਆ ਸੀ। ਮੈਨੂੰ ਉਹ ਕਹਿੰਦੇ ਤਾਂ ਹੈਗੇ ਸੀ ਲੈ ਜਾ, ਜੇ ਤੇ ਗਿਆ ਹੁੰਦਾ ਗੱਡੀ ਤੇ, ਤੇ ਮੈਂ ਸਮਾਨ ਧਰ ਲਿਆਉਣਾ ਸੀ। ਮੈਂ ਕਿੱਥੇ ਹੁਣ ਬੱਸ ਦੇ ਵਿੱਚ ਚੁੱਕੀ ਫਿਰਾਂਗੀ।
ਲੈ ਮੰਮੀ, ਕਿੰਨਾ ਕੁ ਭਾਰ ਲੱਗ ਜਾਣਾ ਕਿਤੇ ਭਲਾ ਦਾ।
ਵੀ ਤੈਨੂੰ ਕੀ ਦੱਸਾਂ, ਕਿੰਨੀਆਂ ਤਾਂ ਬੱਸਾਂ ਬਦਲਣੀਆਂ ਪੈਂਦੀਆਂ ਨੇ। ਤੇ ਗਰਮੀ ਗੋਡੇ ਗੋਡੇ, ਇੱਕ ਤੇ ਮੈਂ ਜੂੰ ਅੱਡੇ 'ਚ ਬੈਠੀ ਆਣ ਕੇ, ਬੱਸ ਹੀ ਨਾ ਮਿਲੇ, ਬੱਸ ਹੀ।
ਆਹੋ।
ਕਿੰਨਾ ਟਾਈਮ ਬੈਠੀ ਤੇ ਫੇਰ ਕਿਤੇ ਬੱਸ ਆਈ।
ਚਲੋ ਕੋਈ ਗੱਲ ਨਹੀਂ ਫਿਰ।
ਤੇ ਤੇਰਾ ਪਿਓ ਕਿੱਥੇ ਈ?
ਡੈਡੀ ਇੱਥੇ ਆ, ਉਹ ਕਮਰੇ 'ਚ ਸੁੱਤੇ ਨੇ ਪਰਲੇ 'ਚ।
ਚੱਲ ਫਿਰ ਮੈਂ ਜਾਨੀ ਆ ਭਲਾ। ਉੱਠ ਕੇ ਬਿਓ ਹਾਂ ਇੱਕ ਮਿੰਟ।
ਲੈ ਆਏ ਹਾਏ। ਹਾਂ, ਆ ਗਈ ਵਾਂਡਿਓ?
ਇਹ ਕਿਹੜੇ ਵਾਂਢਿਓ ਤੇ ਆ ਗਈ, ਤੇ ਇਹ ਕਿਹੜੇ ਵੇਲੇ ਦੀ ਨੀਂਦ ਆਈ? ਕੰਮ ਕਾਰ ਕਰ ਲਏ ਸਾਰੇ?
ਕੰਮ ਕਾਰ ਕੀਤੇ ਸੀ, ਘੜੀ ਸੁਸਤੀ ਜੀ ਪੈ ਗਈ, ਇੱਥੇ ਪਿਆ ਹਾਂ ਤੇ ਚੱਲ ਨੀਂਦ ਆ ਗਈ। ਤੂੰ ਸੁਣਾ।
ਜਾ। ਬਸ ਠੀਕ ਆ।
ਪੇਕਿਆਂ ਤੇਰਿਆਂ ਨੇ ਕੀ ਹਾਲ ਆ?
ਪੇਕੇ ਬੜੇ ਵਧੀਆ, ਕਿਤੇ ਉਹਨਾਂ ਨੇ ਇੰਨਾ ਖਾਣ ਪੀਣ ਦਾ ਪ੍ਰੋਗਰਾਮ ਕੀਤਾ ਨਾ।
ਚੰਗਾ ਫਿਰ ਜਨਮ ਦਿਨ ਮਨਾਇਆ ਭਤੀਜੇ ਦਾ?
ਮੈਂ ਆਖਿਆ ਕਿਤੇ ਇੰਨੀ ਰੌਣਕ, ਸਾਰੇ ਰਿਸ਼ਤੇਦਾਰ ਸੱਦੇ ਉਹਨਾਂ।
ਅੱਛਾ।
ਤੇ ਤੁਹਾਡੇ ਵੱਲੋਂ ਪੁੱਛਦੇ ਸੀ।
ਤੇ ਐਵੇਂ ਫਜ਼ੂਲ ਹੀ ਖਰਚੇ ਹੁੰਦੇ ਆ ਇਹੋ ਜਿਹੇ ਕੰਮਾਂ 'ਚ।
ਚੱਲ ਨਿਆਣਿਆਂ ਦੀ ਰੀਝ ਹੁੰਦੀ ਆ। ਰੀਝ ਲਾ ਲਈ, ਨਹੀਂ ਤੇ ਨਿਆਣੇ ਝੱਟ ਮੂੰਹ ਵੱਟ ਲੈਂਦੇ ਅੱਜ ਕੱਲ।
ਆਹੋ, ਪਰ ਪੰਜਾਬੀਆਂ ਨੇ ਇਸੇ ਕਰਕੇ ਤਾਂ ਖਰਚੇ ਵਧਾ ਲਏ ਆ, ਕਦੀ ਕਿਸੇ ਦਾ ਜਨਮ ਦਿਨ ਆ ਗਿਆ, ਕਦੀ ਕਿਸੇ ਦਾ ਆ ਗਿਆ। ਚਲੋ ਮਰਜ਼ੀ ਅਗਲਿਆਂ ਦੀ।
ਚੱਲ ਕੀ ਲੋੜ ਕਹਿਣ ਦੀ, ਕਮਾਈਆਂ ਕਰਦੇ ਨੇ ਤੇ ਆਪਣੀਆਂ ਰੀਝਾਂ ਲਾਉਣ।
ਇਹ ਤੇ ਹੈ।
ਤੇ ਮੈਂ ਇੱਕ ਤੁਹਾਡੇ ਨਾਲ ਗੱਲ ਕਰਨੀ ਹੈ, ਕਰਾਂ ਕਿ ਨਾ ਕਰਾਂ? ਮੈਨੂੰ ਗੁੱਸੇ ਨਾ ਹੋਣ ਡੈ ਪਿਓ।
ਕੋਈ ਚੰਗੀ ਚੰਗੀ ਕਰੀਂ ਬਾਬਾ।
ਮੈਂ ਕਿਹਾ ਮੈਂ ਇੱਥੇ ਆਪਣੇ ਅੱਡੇ 'ਚ ਬੈਠੀ ਹਾਂ।
ਹਾਂ।
ਤੇ ਉੱਥੇ ਨਾ ਇੱਕ ਕੁੜੀ ਮੇਰੇ ਜਾਣ ਤੋਂ ਪਹਿਲਾਂ ਹੀ ਬੈਠੀ ਤੇ ਬੜੀ ਸੋਹਣੀ।
ਕੁੜੀ?
ਹਾਂ, ਬੜੀ ਸੋਹਣੀ, ਕਾਲੇ ਰੰਗ ਦਾ ਚਿੱਟੇ ਚਿੱਟੇ ਫੁੱਲ ਸੂਟ ਪਾਇਆ। ਤੇ ਹੱਥ 'ਚ ਉਹਨੇ ਨਾ ਏਡਾ ਕੁ ਬੈਗ ਜਿਹਾ ਫੜਿਆ।
ਅੱਛਾ।
ਉਹ ਵੀ ਐਵੇਂ ਜਿੱਦਾਂ ਸੂਟ ਨਾਲ ਦਾ ਹੀ ਹੁੰਦਾ ਵਾ। ਤੇ ਮੈਂ ਨਾ ਉਹਨੂੰ ਬਹਾਨੇ ਨਾਲ ਕਵਾ ਲਿਆ। ਮੈਂ ਕਿਹਾ, ਮੇਰੀ ਧੀ, ਕਿੱਥੇ ਜਾਣਾ ਵਾ? ਤੇ ਕਹਿੰਦੀ, ਆ ਮੇਰਾ ਪਿੰਡ ਵਰਿਆਮ ਵਾ।
ਅੱਛਾ।
ਤੇ ਫਿਰ ਮੈਂ ਪਹਿਲਾਂ ਤੇ ਝੱਕਦੀ ਝੱਕਦੀ ਗੱਲ ਨਾ ਕਰਾਂ, ਫਿਰ ਮੈਂ ਕਿਹਾ ਚੱਲ ਕਰ ਹੀ ਲੈਂਦੀ ਆ। ਮੈਂ ਫਿਰ ਪੁੱਛਿਆ ਵੀ ਡੈਡੀ ਤੇਰਾ ਕੀ ਕੰਮ ਕਾਰ ਕਰਦਾ? ਆਂਦੀ ਵਾਹੀ ਜੋਤੀ ਦਾ ਹੀ ਹੈ।
ਅੱਛਾ।
ਤੇ ਫਿਰ ਮੈਂ ਕਿਹਾ, ਭੈਣ ਭਰਾ ਕਿੰਨੇ ਆ? ਤੇ ਕਹਿੰਦੀ, ਮੈਂ ਕੱਲੀ ਕੱਲੀ ਆ।
ਅੱਛਾ।
ਤੇ ਮੈਂ, ਪੁੱਤ ਤੂੰ ਫਿਰ ਕਿੱਥੋਂ ਆਈ ਆ? ਆਂਦੀ, ਮੈਂ ਸਿਲਾਈ ਸਿੱਖਣ ਡਈ ਆ।
ਅੱਛਾ।
ਤੇ ਉਹ ਕਿਤੇ ਜਦੋਂ ਬੋਲੀ, ਏਡੀ ਸੋਹਣੀ ਲੱਗੀ, ਮੇਰੇ ਨਾ ਮਨ ਨੂੰ ਹੀ ਲੈ ਕੇ ਬਹਿ ਗਈ। ਮੇਰਾ ਜੀ ਕਰੇ ਕੁੜੀ ਨੂੰ ਨਾਲ ਹੀ ਲੈ ਜਾ।
ਉਹ ਹੁਣ ਮੈਨੂੰ ਅਸਲੀ ਗੱਲ ਦੱਸ ਵੀ ਗੱਲ ਕੀ ਹੋਈ, ਕਹਿਣਾ ਕੀ ਚਾਹੁੰਦੀ ਆ?
ਮੈਂ ਇਹ ਆਨੀ ਆ ਵੀ ਭਲਾ ਆਪਾਂ ਆਪਣੇ ਪਿੰਦਰ ਵੱਲੋਂ ਨਾ ਗੱਲ ਕਰਕੇ ਵੇਖੀਏ। ਪਿੰਡ ਦਾ ਤਾਂ ਮੈਨੂੰ ਹੁਣ ਪਤਾ ਲੱਗ ਹੀ ਗਿਆ ਵਾ ਤੇ ਨਾਂ ਦਾ ਵੀ ਪਤਾ ਵਾ। ਆਂਦੀ ਮੇਰੇ ਡੈਡੀ ਦਾ ਨਾਮ ਮਨਜਿੰਦਰ ਵਾ।
ਉਹ ਵਰਿਆ ਪਿੰਡ ਦਾ ਤਾਂ ਮੈਨੂੰ ਪਤਾ ਵਾ, ਹੈਗਾ ਵਾ ਵਰਿਆ ਪਿੰਡ।
ਆਹੋ।
ਉੱਥੋਂ ਮੈਂ ਇੱਕ ਵਾਰੀ ਮੱਝ ਵੀ ਲਿਆਂਦੀ।
ਅੱਛਾ।
ਤੇ ਮੇਰੀ ਗੱਲ ਸੁਣ ਵੀ ਨਾ ਅਸੀਂ ਉਹਨਾਂ ਨੂੰ ਜਾਣਦੇ ਨਾ ਬੁੱਝਦੇ, ਤੇ ਐਦਾਂ ਹੀ ਕੁੜੀ ਤੈਨੂੰ ਕਿਤੇ ਅੱਡੇ ਤੇ ਤੂੰ ਵੇਖ ਲਈ ਹੈਂ, ਤੇ ਤੇਰਾ ਖਿਆਲ ਦੂਜੇ ਬੰਨੇ ਨੂੰ ਚੱਲ ਗਿਆ, ਐਦਾਂ ਕਿੱਦਾਂ ਰਿਸ਼ਤਾ ਹੋ ਜੂ?
ਇਹ ਗੱਲ ਨਹੀਂ ਹੁੰਦੀ, ਨਿਆਣਾ ਦਿਲ ਲੱਗੀ ਦੀ ਗੱਲ ਹੁੰਦੀ ਹੈ। ਜਦੋਂ ਮੇਰੇ ਦਿਲ ਨੂੰ ਲੱਗ ਗਈ ਤੇ ਉਹ ਐਡੀ ਗੱਲ ਥੋੜੀ ਵੀ ਉਹ ਮਾੜੇ ਹੋਣਗੇ, ਰੋਟੀ ਪਾਣੀ ਤਾਂ ਖਾ ਕੇ ਸੌਂਦੇ ਹੋਣਗੇ।
ਮੁੰਡਾ ਕਿਸੇ ਕੰਮ ਕਾਰ ਤੇ ਨੀ ਗਾ ਲੱਗਾ, ਭਾਵੇਂ ਸਾਡਾ ਘਰ ਬਾਰ ਮਾੜਾ ਮੋਟਾ ਬਣਿਆ ਵਾ, ਚੱਲ ਮਾੜੀ ਮੋਟੀ ਵਾਹੀ ਜੋਤੀ ਵੀ ਸਾਡੀ ਠੀਕ ਵਾ, ਟਾਈਮ ਪਾਸ ਹੋਣ ਡਿਆ ਵਾ। ਪਰ ਇਹ ਹੁੰਦਾ ਵਾ ਵੀ ਜਦੋਂ ਕੱਲ ਨੂੰ ਕਿਤੇ ਰਿਸ਼ਤਾ ਕਰੀਏ ਹਨਾ, ਧੀਆਂ ਪੁੱਤ ਵਿਆਹੀਏ, ਅਗਲੇ ਪਹਿਲਾਂ ਪੁੱਛਦੇ ਵੀ ਮੁੰਡਾ ਕਰਦਾ ਕੀ ਹੈ।
ਐਡੀ ਥੋੜੀ ਗੱਲ ਆ ਵੀ ਸਾਡੇ ਮੁੰਡੇ ਨੇ ਵਿਚਾਰੇ ਨੇ ਕਿਤੇ ਕੰਮ ਧੰਦੇ ਲੱਗਣਾ ਹੀ ਨਹੀਂਗਾ। ਜਿੱਦਣ ਉਹਦੇ ਕਰਮਾਂ 'ਚ ਐਦਾਂ ਲੱਗ ਜਾਣਾ ਸੀ, ਗੱਲ ਕਰਕੇ ਤੇ ਵੇਖੀਏ।
ਮੈਂ ਇਹ ਆਹਨਾ ਵਾਂ ਵੀ ਚੱਲ ਕੋਈ 4 ਰੁਪਈਏ ਕਿਤੇ ਕਮਾਉਣ ਡਿਆ ਪਏ, ਕਿਤੇ ਮਾੜੇ ਚੰਗੇ ਕੰਮ ਤੇ ਲੱਗ ਜੇ, ਮੁੜ ਕੇ ਕਬੀਲਦਾਰੀਆਂ ਪੈ ਜਾਂਦੀਆਂ ਵਾ, ਹੈਂ, ਤੇ ਖਰਚੇ ਵੱਧ ਜਾਂਦੇ ਆ ਤੇ ਕਿਤੇ ਐਵੇਂ ਮੁੜ ਕੇ ਤੰਗ ਹੋਊਗਾ।
ਇੱਕ ਮੈਂ ਗੱਲ ਕਵਾਂ, ਜੇ ਬਾਈ ਚਾਂਸ ਕੋਈ ਸਾਲ 2 ਸਾਲ ਹਲੂਣ ਕਿਤੇ ਕੰਮ ਨਾ ਮਿਲਿਆ ਤਾਂ ਆਪਾਂ ਉਹਦਾ ਵਿਆਹ ਨਹੀਂ ਕਰਨਾ ਹੈਗਾ?
ਉਹ ਵਿਆਹ ਤੇ ਕਰਨਾ ਵਾ, ਪਰ ਚਲੋ ਇਹ ਹੁੰਦਾ ਵਾ ਵੀ ਥੋੜਾ ਜਿਹਾ ਹੌਸਲਾ ਹੋ ਜਾਊਗਾ ਵੀ ਕਿਤੇ ਕੋਈ 10-20 ਹਜ਼ਾਰ ਕਮਾਉਣ ਡਿਆ ਪਏ, ਹੋਰ ਗੱਲ।
ਉਹ ਚੱਲ ਕੋਈ ਗੱਲ ਨਹੀਂ, ਅਜੇ ਨਾ ਵੀ ਕਮਾਊਗਾ ਤੇ ਅਸੀਂ ਜਿਹੜੀ ਕਮਾਈ ਕਰਨੀ ਉਹ ਕਿਹਨੇ ਦੇਣੀ ਹੈ? ਵਿਆਹ ਹੋਊਗਾ ਤੇ ਇਹਨਾਂ ਦੀਆਂ ਰੀਝਾਂ ਲਾਵਾਂਗੇ।
ਉਹ ਚੱਲ ਵੇਖ ਲਈਂ ਬਾਬਾ, ਕਰ ਲਿਓ ਪਤਾ ਸੋ, ਜੇ ਕਿਤੇ ਤੇਰੀ ਮਾੜੀ ਮੋਟੀ ਕੁੰਡੀ ਅੜਦੀ ਤੇ ਵੇਖ ਲਿਓ ਉਡਾ ਕੇ ਉਹਨਾਂ ਨਾਲ।
ਮੈਂ ਬਾਕੀ ਦੇ ਮੁੰਡੇ ਨਾਲ ਗੱਲ ਨਹੀਂ ਕੀਤੀ ਹੈਗੀ। ਮੈਂ ਮੁੰਡੇ ਨੇ ਕੀ ਕਹਿਣਾ, ਜਦੋਂ ਮੇਰੇ ਮਨ ਨੂੰ ਕੁੜੀ ਲੱਗੀ ਹੈ ਤੇ ਮੁੰਡਾ ਸਾਡਾ ਤਾਂ ਅੱਗੇ ਜਿੱਦਾਂ ਅਸੀਂ ਕਹਿਣਾ ਉਹਨੇ ਉਦਾਂ ਹੀ ਮੰਨਣੀ।
ਓਏ ਉਹਨੂੰ ਪੁੱਛ ਲਈਂ, ਨਾਲੇ ਕਿਤੇ ਉਹਨੂੰ ਵੀ ਕਿਤੇ ਵਿਖਾਲ ਵਖੂਲ ਦੇਈਂ, ਜੇ ਕਿਤੇ ਤੈਨੂੰ ਪਤਾ ਵੀ ਉਹ ਕਿੱਥੋਂ ਚੜ੍ਹਦੀ ਕੁੜੀ ਤੇ ਜਾਂਦੀ ਕਿਆਂ ਨੂੰ ਆ?
ਆ ਆਪਣਾ ਅੱਡਾ।
ਕੰਮ ਕੀ ਕਰਦੀ ਆ?
ਸਿਲਾਈ ਸਿੱਖਣ ਜਾਂਦੀ ਓ, ਤੇ ਉੱਥੋਂ ਬੱਸੇ ਬਹਿੰਦੀ ਓ ਆਪਣੇ ਪਿੰਡ ਨੂੰ।
ਤੇ ਫਿਰ ਤੇ ਉਹ ਰੋਜ਼ ਹੀ ਜਾਂਦੀ ਹੋਣੀ ਆ।
ਰੋਜ਼, ਮੈਂ ਪਤਾ ਕਰਕੇ ਆਈ ਆ ਸਾਰਾ। ਮੈਂ ਤੇ ਇੱਕ ਗੱਲ ਆਨੀ ਆ ਵੀ ਜਦੋਂ ਹੁਣ ਉਹਨੇ ਜਾਣਾ ਨਾ ਜਿੱਦਾਂ ਕੱਲ ਨੂੰ, ਤੇ ਮੈਂ ਪਿੰਦਰ ਨੂੰ ਨਾਲ ਲੈ ਕੇ ਜਾਊਂਗੀ। ਉਹਨੂੰ ਕੀ ਪਤਾ ਵੀ ਇਹਨੇ ਕਿਤੇ ਜਾਣਾ ਕਿ ਨਹੀਂ ਜਾਣਾ। ਬਹਾਨੇ ਨਾਲ ਹੀ ਜਾ ਕੇ ਮੈਂ ਮੁੰਡੇ ਨੂੰ ਝਾਤੀ ਮਰਵਾ ਦੂੰਗੀ। ਜੇ ਮਨ ਨੂੰ ਲੱਗੇਗੀ ਤੇ ਕਰ ਲਾਂਗੇ, ਨਹੀਂ ਤਾਂ ਉੱਥੇ ਗੱਲ ਠੱਪ ਦਾਂਗੇ।
ਉਹ ਮੇਰੀ ਗੱਲ ਸੁਣ, ਐਦਾਂ ਐਵੇਂ ਕਿਸੇ ਦੀ ਧੀ ਭੈਣ ਨੂੰ ਬੰਦਾ ਵੇਂਦਾ ਚੰਗਾ ਨਹੀਂਗਾ ਲੱਗਦਾ, ਠੀਕ ਆ ਕਿ ਨਹੀਂ? ਕੋਈ ਸਾਡੀ ਧੀ ਭੈਣ ਕਿਤੇ ਕਿਸੇ ਅੱਡੇ ਤੇ ਬੈਠੀ ਹੋਵੇ, ਕਿਤੇ ਆਉਂਦੀ ਜਾਂਦੀ ਹੋਵੇ, ਕਿਤੇ ਬੱਸ 'ਚ ਹੀ ਸਫ਼ਰ ਕਰਦੀ ਹੋਵੇ, ਹੈਂ, ਤੇ ਐਦਾਂ ਕੋਈ ਵੇਖੇ ਤੇ ਫਿਰ ਬੰਦਾ ਚੰਗਾ ਤੇ ਨਹੀਂ ਨਾ ਲੱਗਦਾ।
ਦੱਸ ਹਾਂ, ਅਸੀਂ ਉਹਨੂੰ ਕੋਈ ਮਾੜੀ ਚੰਗੀ ਗੱਲ ਕਹਿਣੀ ਹੈ? ਇੱਕ ਸਿਰਫ ਮੈਂ ਮੁੰਡੇ ਨੂੰ ਬਹਾਨੇ ਨਾਲ ਝਾਤੀ ਮਰਾਉਣੀ ਹੈ। ਉਹਨੂੰ ਕੀ ਪਤਾ ਵੀ ਇਹਦਾ ਮੁੰਡਾ ਵਾ।
ਚੱਲ ਬਾਬਾ, ਐਵੇਂ ਕਿਸੇ ਨੂੰ ਮਹਿਸੂਸ ਨਾ ਹੋਵੇ।
ਨਾ ਨਾ, ਮੈਂ ਮਹਿਸੂਸ ਹੋਣ ਹੀ ਨਹੀਂ ਦੇਣਾ ਹੈਗਾ। ਬਸ ਮੈਨੂੰ ਤੁਹਾਡੇ ਵੱਲੋਂ ਹਰੀ ਝੰਡੀ ਚਾਹੀਦੀ ਸੀ। ਮੈਂ ਹੁਣ ਵੇਖੀ ਤੇ ਸਹੀ, ਕਿਤੇ ਦੀ ਕਿਤੇ ਕੰਮ ਇੱਕ ਪਹੁੰਚਾ ਦੇਣਾ।
ਤੂੰ ਤੇ ਕਾਹਲੀ ਬੜੀ ਆ, ਤੂੰ ਤਾਂ ਮੈਨੂੰ ਲੱਗਦਾ ਛੇਤੀ ਲਾਵਾਂ ਫੇਰੇ ਕਰੇਂਗੀ ਉਹਦੇ।
ਇੰਦਰ ਪੁੱਤ, ਫੋਨ ਚਲਾਉਣ ਡਿਆ ਪਿਆ?
ਹਾਂਜੀ ਮੰਮੀ।
ਮੈਂ ਇੱਕ ਦਿਨ ਨਾਲ ਸਲਾਹ ਕਰਨੀ ਸੀ, ਮੈਨੂੰ ਭੱਜ ਕੇ ਨਾ ਪੈ ਜੀ ਹੁਣ।
ਦੱਸੋ।
ਮੈਂ ਜਦੋਂ ਅੱਡੇ 'ਚੋਂ ਬੱਸੇ ਚੜੀ ਨਾ, ਤੇ ਇੱਕ ਕੁੜੀ ਜਾਂਦਿਆਂ ਨੂੰ ਬੈਠੀ।
ਹਾਂਜੀ। ਅੱਛਾ।
ਤੇ ਬੜੀ ਸੋਹਣੀ ਗੁਲਗੁਲੀ ਜਿਹੀ, ਤੇ ਸੱਚੀ ਗੱਲ ਹੈ, ਮੇਰੇ ਤੇ ਇਹੋ ਜਿਹੀ ਮਨ ਨੂੰ ਲੱਗੀ ਨਾ, ਮੇਰਾ ਜੀ ਕਰੇ ਵੀ ਇਹ ਕੁੜੀ ਦਾ ਰਿਸ਼ਤਾ ਤੇਰੇ ਵੱਲ ਹੋ ਜੇ ਨਾ, ਤੇ ਮੇਰੀ ਨੂੰਹ ਬਣ ਜੇ ਤੇ ਮੇਰਾ ਮਨ ਖੁਸ਼ ਹੋ ਜੇ।
ਬਸ ਠੀਕ ਆ ਮੰਮੀ, ਏਦਾਂ ਆਰਾਮ ਦੇ ਜਾਂਦਿਆਂ ਨਾ ਕਿਸੇ ਦੀ ਧੀ ਭੈਣ ਨਾਲ ਏਦਾਂ ਨਹੀਂ ਕਰੀਦਾ ਹੁੰਦਾ।
ਲੈ ਪੁੱਤ, ਮੈਂ ਕਿਹੜਾ ਉਹਨੂੰ ਮਾੜੀ ਨਜ਼ਰ ਨਾਲ ਵੇਖਿਆ? ਮੈਂ ਵੀ ਆਪਣੀ ਨੂੰਹ ਬਣਾਉਣ ਵਾਸਤੇ ਸੋਚਣ ਡਈ ਆ। ਮੇਰਾ ਵੀ ਜੀ ਕਰਦਾ ਵਾ ਵੀ ਮੇਰੇ ਵੀ ਘਰ ਸੋਹਣੀ ਨੂੰਹ ਹੋਵੇ, ਤੁਰੀ ਫਿਰੇ ਤੇ ਲੋਕੀ ਕਹਿਣ, ਲੈ ਇਹਦੀ ਨੂੰਹ ਵੇਖ ਕਿੱਡੀ ਸੋਹਣੀ।
ਉਹ ਮੰਮੀ, ਬਹਿ ਜਾਓ ਚੁੱਪ ਕਰਕੇ, ਹਜੇ ਕਿਸੇ ਬੰਨੇ ਕੰਮ ਬਣਿਆ ਨਹੀਂ ਆ ਤੇ ਵਿਆਹ ਦੇ ਤੁਸੀਂ ਪਹਿਲਾਂ ਹੀ ਸੁਪਨੇ ਲੈਣ ਲੱਗ ਪਏ ਹੋ।
ਤੂੰ ਮੈਨੂੰ ਕਦੀ ਹਾਂ ਨਹੀਂ ਕੀਤੀ ਹੈਗੀ, ਕਦੀ ਹਾਂ ਵੀ ਕਰ ਦਿਆ ਕਰ।
ਉਹ ਮੰਮੀ, ਜੇ ਕੋਈ ਹਾਂ ਕਰਨ ਵਾਲਾ ਕੰਮ ਹੋਏ ਤੇ ਕਰਾਂ।
ਤੂੰ ਏਦਾਂ ਕਰ, ਕੱਲ ਨੂੰ ਉਹਨੇ ਫੇਰ ਉੱਥੋਂ ਬੱਸ ਤੇ ਬਹਿਣਾ ਤੇ ਤੂੰ ਮੇਰੇ ਨਾਲ ਜਾਵੀਂ ਤੇ ਬਹਾਨੇ ਨਾਲ ਝਾਤੀ ਮਾਰਾਂਗੇ। ਜੇ ਤੈਨੂੰ ਸਹੀ ਲੱਗੂਗੀ ਤੇ ਗੱਲ ਚਲਾਵਾਂਗੇ, ਨਹੀਂ ਤੇ ਬਾਬਾ ਉੱਥੇ ਰਹਿਣ ਦਾਂਗੇ।
ਉਹ ਵੇਖੋ ਮੰਮੀ, ਕਿੱਦਾਂ ਦੀਆਂ ਗੱਲਾਂ ਕਰਨ ਡੇ ਤੁਸੀਂ।
ਲੈ।
ਮੈਂ ਨਹੀਂ ਜੇ ਜਾਣਾ ਜੁਣਾ, ਤੁਹਾਨੂੰ ਹੋ ਕੀ ਗਿਆ ਏ?
ਪੁੱਤ, ਮੇਰਾ ਜੀ ਕਰਦਾ ਵੀ ਹੁਣ ਮੈਂ ਤੇਰਾ ਵਿਆਹ ਕਰਾਂ।
ਕੋਈ ਗੱਲ ਨਹੀਂ, ਆਪੇ ਹੀ ਹੋ ਜਾਏਗਾ, ਐਡੀ ਕਾਹਲੀ ਨਹੀਂ ਕਰੀਦੀ ਹੁੰਦੀ।
ਆਪ ਵੀ ਕਦੀ ਕੋਈ ਕੰਮ ਹੁੰਦਾ, ਕੋਈ ਖੇਚਲ ਕਰੀਏ ਤੇ ਫੇਰ ਹੀ ਹੁੰਦਾ ਵਾ।
ਉਹ ਚਲੋ ਠੀਕ ਆ ਮੰਮੀ, ਹੋਰ ਦੱਸੋ।
ਮੇਰੇ ਨਾਲ ਕੱਲ ਨੂੰ ਜਾਣਾ ਹੀ ਆ ਤੇ ਕੱਪੜੇ ਓਦਾਂ ਜਿਹੜੀ ਕਿ ਚੱਜ ਦੇ ਪਾ ਲਈ। ਪਹਿਲੀ ਗੱਲ ਤਾਂ ਉਹਨੂੰ ਕਿਹੜਾ ਮੈਂ ਦੱਸਣਾ ਵੀ ਇਹ ਮੇਰਾ ਮੁੰਡਾ ਵਾ।
ਮੈਨੂੰ ਤੇ ਹਾਸਾ ਆਉਣ ਡਿਆ ਤੁਹਾਡੀਆਂ ਗੱਲਾਂ ਸੁਣ ਕੇ।
ਲੈ।
ਚਲੋ ਕੋਈ ਨਹੀਂ, ਵੇਖਾਂਗੇ ਜਦੋਂ ਕੱਲ ਚੜੇਗੀ।
ਆਹ ਚੱਲ ਕੋਈ ਨਹੀਂ ਫਿਰ, ਹੈਂ ਹੁਣ ਜਾਣਾ ਹੀ ਹੈ ਨਾ, ਮੈਨੂੰ ਸਵੇਰ ਤੁਰਨ ਲੱਗਿਆ ਬਹਾਨਾ ਬਣਾ ਦੀ।
ਚੰਗਾ।
ਚੰਗਾ ਪੁੱਤ ਫਿਰ।
ਮੰਮੀ ਵੀ ਨਾ ਨਿਆਣੇ ਵਾਲੀਆਂ ਗੱਲਾਂ ਕਰਦੇ ਆ, ਕੱਲ ਨੂੰ ਹੋਰ ਕਿਸੇ ਕੁੜੀ ਨੂੰ ਵੇਖਣਗੇ, ਆਖਣਗੇ ਉਹ ਸੋਹਣੀ ਲੱਗਦੀ ਏ।
ਉਹ ਜੀਵਨ, ਤੇਰਾ ਕਿੰਨਾ ਕੁ ਟਾਈਮ ਆ?
ਆ ਸਬਜ਼ੀ ਬਣ ਗਈ ਆ, ਆਟਾ ਗੁੱਧਾ, ਫੁਲਕੇ ਲਾ ਦਿੰਨੀ ਆ ਮੈਂ।
ਉਹ ਮੈਂ ਵੀ ਜਾਣਾ, ਸਾਰੀ ਦੁਨੀਆ ਨੇ ਕਣਕਾਂ ਵਢਾ ਲਈਆਂ ਵਾ ਤੇ ਮੈਂ ਕਿਹਾ ਚੱਲ ਕੋਈ ਟਰਾਲੀ ਕਿਹਦੀ ਮੰਗ ਕੇ ਨਾ ਤੇ ਕੰਬਾਈਨ ਵਾਲੇ ਇਹਨੂੰ ਕਹਿਣਾ।
ਹਾਂ। ਉਹ ਤੇ ਗੱਲ ਠੀਕ ਵਾ।
ਹੂੰ।
ਕੱਲ ਦੀ ਨਾ ਇੱਕ ਗੱਲ ਮੇਰੇ ਦਿਮਾਗ ਚੋਂ ਨਿਕਲ ਨਹੀਂ ਡਈ।
ਕਾਹਦੀ ਗੱਲ ਵਾ?
ਗੱਲ ਕਾਹਦੀ ਆ ਤੇ ਕੁੜੀ ਜਦੋਂ ਕੱਲ ਆਉਣੀ ਹੁੰਦੀ ਸੈਂਟਰ ਵਿੱਚੋਂ, ਤੇ ਆਂਦੀ ਮੈਨੂੰ ਕੋਈ ਜਨਾਨੀ ਮਿਲੀ ਅੱਡੇ ਤੇ।
ਹੂੰ। ਆਹੋ। ਅੱਛਾ।
ਤੇ ਮੰਮੀ ਮੇਰੇ ਲਾਗੇ ਆਣ ਕੇ ਬਹਿ ਗਈ ਤੇ ਪਹਿਲਾਂ ਉਹਨੇ ਮੈਨੂੰ ਮੇਰਾ ਨਾਮ ਪੁੱਛਿਆ ਤੇ ਫਿਰ ਤੁਹਾਡਾ ਨਾਂ ਪੁੱਛਿਆ।
ਅੱਛਾ।
ਤੇ ਫਿਰ ਕਹਿੰਦੀ ਆ ਵੀ ਪੁੱਤ ਮੈਨੂੰ ਆਪਣਾ ਨੰਬਰ ਦੇ ਦੇ। ਤੇ ਇਹ ਆਂਦੀ ਆਂਟੀ ਮੇਰੇ ਕੋਲ ਨੰਬਰ ਤੇ ਹੈ ਨਹੀਂਗਾ ਕੋਈ ਵੀ। ਤੇ ਪੁੱਤ ਤੂੰ ਕੀ ਕਰਦੀ ਆ? ਇਹ ਆਂਦੀ ਮੈਂ ਸਿਲਾਈ ਸਿੱਖਣੀ ਆ, ਚੱਲ ਮੈਂ ਵੀ ਤੇਰੇ ਕੋਲ ਸੂਟ ਸਵਾਇਆ ਕਰੂੰਗੀ। ਹੈਂ, ਤੇ ਇਦਾਂ ਦੀਆਂ ਗੱਲਾਂ ਬਾਤਾਂ ਵਾਹਵਾ ਕਰਦੀ ਰਹੀ ਇਹਦੇ ਨਾਲ। ਤੇ ਮੈਨੂੰ ਨਾ ਹੁਣ ਵਿੱਚੇ ਵਿੱਚ ਸੋਚ ਕੇ ਟੈਨਸ਼ਨ ਹੋਣ ਡਈ ਆ ਵੀ ਇੰਨਾ ਕੀ ਲੋੜ ਵਾ ਉਹਨੂੰ ਪੁੱਛਣ ਦੀ, ਨਾ ਉਹ ਜਾਣੇ ਨਾ ਗੁੱਝੇ ਸਾਡੀ ਕੁੜੀ ਨੂੰ।
ਉਹ ਚੱਲ ਯਾਰ, ਉਹ ਵੀ ਅੱਡੇ ਤੇ ਬੈਠੀ ਹੋਣੀ ਤੇ ਉਹ ਵੀ ਬੈਠੀ ਹੋਣੀ ਆ, ਦੋਵੇਂ ਸਲਾਈ ਪੈ ਗਈਆਂ ਹੋਣੀਆਂ।
ਇਹ ਨਾ ਹੋਵੇ ਕਿ ਸਾਡੀ ਕੁੜੀ ਦਾ ਪਿੱਛੇ ਕਰਦਾ ਹੋਵੇ।
ਓਏ ਤੇਰਾ ਦਿਮਾਗ ਖਰਾਬ ਹੋ ਗਿਆ ਵਾ। ਲੋਕਾਂ ਦਾ ਕੰਨ ਖੁਰਕਣ ਦਾ ਟਾਈਮ ਨਹੀਂ ਤੇ ਕਹਿੰਦੇ ਪਿੱਛੇ ਕਰਨੇ ਇੱਕ ਦੂਜੇ ਦੇ ਅੱਜ ਕੱਲ।
ਪਰ ਜਵਾਨ ਧੀ ਪੁੱਤ ਵਾ, ਹੈ ਟੈਨਸ਼ਨ ਤੇ ਹੁੰਦੀ ਆ ਨਾ ਮਨ ਤੇ ਵੀ ਪਤਾ ਨਹੀਂ ਕੀ ਸੋਚ ਕੇ ਇੰਨੇ ਸਵਾਲ ਪੁੱਛੇ, ਜਦੋਂ ਸਾਨੂੰ ਜਾਣਦੀ ਨਹੀਂ ਤੇ ਸਾਡੇ ਬਾਰੇ ਪੁੱਛਣ ਦਾ ਕੀ ਮਤਲਬ ਸੀ?
ਇੰਨਾ ਟਾਈਮ ਹੈਗਾ ਕਿਸੇ ਕੋ? ਓ ਯਾਰ ਮੇਰੀ ਤਾਂ ਗੱਲ ਸੁਣ, ਜਿੱਥੇ ਕਿਤੇ ਬੀਬੀਆਂ ਚਾਰ ਬੈਠੀਆਂ ਹੁੰਦੀਆਂ ਵਾ ਨਾ, ਉਹ ਇੱਕ ਦੂਜੇ ਰਿਸ਼ਤੇਦਾਰ ਥੋੜੀਆਂ ਹੁੰਦੀਆਂ, ਉਹ ਤੇ ਗੱਲਾਂ 'ਚ ਗੱਲ ਲੱਭ ਕੇ ਗਾਂਹ ਦੀ ਗਾਂਹ ਨਾਨੀ ਦੋਤੀ ਤੱਕ ਝੱਟ ਪਹੁੰਚ ਜਾਂਦੀਆਂ ਲੋਕ ਅੱਜ ਕੱਲ।
ਪਰ ਪਤਾ ਨਹੀਂ ਕੀ ਗੱਲ ਵਾ, ਤੁਸੀਂ ਇਦਾਂ ਕਰੋ, ਤੁਸੀਂ ਨਾ ਕੁੜੀ ਨੂੰ ਫੋਨ ਲੈ ਕੇ ਦਿਓ ਤੇ ਜਿਹੜਾ ਵੱਡਿਆਂ ਵੱਡਿਆਂ ਦੇ ਖਲੋਣਾ ਖਲਾਣਾ ਪੈਂਦਾ ਨਾ ਖਲੋਣਾ ਪਵੇ, ਅੱਡੇ ਤੇ ਜਾ ਕੇ ਤੁਸੀਂ ਆਪ ਹੀ ਲੈ ਆਇਓ ਉਹਨੂੰ।
ਚਲੋ ਆਹ ਗੱਲ ਠੀਕ ਆ। ਹੂੰ।
ਹੈਂ, ਆਹ ਸਮਾਂ ਨੀਗਾ ਚੰਗਾ, ਡਰ ਬੜਾ ਲੱਗਦਾ।
ਚਲੋ ਉਹ ਤੇ ਕੋਈ ਗੱਲ ਨੀ, ਮੈਂ ਕਰ ਦਿੰਦਾ ਫੋਨ ਦਾ ਵੀ। ਹੈਂ। ਆਹ ਚੱਲ ਕੋਈ ਨਹੀਂ, ਕਣਕ ਆ ਚੱਲੀ, ਫੋਨ ਵੀ ਮਾੜਾ ਚੰਗਾ ਲੈ ਲੈਨੇ ਆ। ਹੈਂ।
ਇੱਕ ਮੈਂ ਸੋਚਦੀ ਆ ਵੀ ਕਿਤੇ ਕੋਈ ਸਾਡਾ ਰਿਸ਼ਤੇਦਾਰ ਤਾਂ ਨਹੀਂ ਪਤਾ ਕਰਾਉਣ ਡਿਆ, ਆਪਾਂ ਦੱਸਿਆ ਜੀ ਨਹੀਂ ਕਿਸੇ ਨੂੰ, ਇਹੋ ਹੀ ਪਤਾ ਕਰਾਉਂਦੇ ਹੋਣੇ ਆ ਵੀ ਕੁੜੀ ਨੂੰ ਕੀ ਕਰਾਉਣ ਡੇ ਆ।
ਹੂੰ।
ਇਹ ਵੀ ਬੜੀਆਂ ਆਦਤਾਂ ਵਾ ਨਾ ਅੱਜ ਕੱਲ ਪੁੱਠੀਆਂ ਸਿੱਧੀਆਂ, ਅਗਲੇ ਦੀ ਜ਼ਿੰਦਗੀ ਵਿੱਚ ਤਾਕ ਸ਼ਾਂਤ ਕਰਨੀ ਵੀ ਕੀ ਕਰਨ ਦੇ ਤੇ ਕੀ ਨਹੀਂ ਕਰਨ ਦੇ।
ਯਾਰ ਸਾਡੀ ਧੀ ਅਸੀਂ ਕਿੰਨਾ ਕੁ ਚਿਰ ਅੰਦਰ ਪਾ ਕੇ ਰੱਖਣੀ ਆ? ਹੈਂ, ਉਹਨੇ ਕੱਲ ਨੂੰ ਬਗਾਨੇ ਘਰ ਵੀ ਜਾਣਾ ਵਾ। ਧੀ ਪੁੱਤ ਨੂੰ ਘੁੰਮਦਾ ਤੇ ਇੱਜ਼ਤ ਵੱਧ ਜਾਂਦੀ ਹੈ।
ਬਗਾਨੇ ਆਉਣ ਦੀ ਗੱਲ ਨਹੀਂ ਮੈਂ ਕਰਨ ਡਈ, ਮੈਂ ਕਹਿਣ ਡਈ ਆ ਵੀ ਐਡਾ 99 96 ਲੈਣ ਦੀ ਕੀ ਲੋੜ ਸੀਗੀ, ਮੈਂ ਤੇ ਉਹ ਗੱਲ ਮੇਰੇ ਦਿਮਾਗ ਚੋਂ ਨਿਕਲ ਡਈ।
ਉਹ ਛੱਡ ਪਰੇ ਤੂੰ ਇਹੋ ਜਿਹੀਆਂ ਗੱਲਾਂ, ਜਿਹੜਾ ਕੰਮ ਤੂੰ ਕਰਨੇ ਉਹ ਕਰ ਤੂੰ। ਤੇ ਲੈ ਫੁਲਕਾ ਲਾ ਦੇ।
ਚੱਲ ਕੋਈ ਨਹੀਂ, ਬੁਲਾ ਦਿੰਦੀ ਫੁਲਕੇ, ਬਹਿ ਜਾਓ ਤੁਸੀਂ, ਲਿਆਉਂਦੀ ਰੋਟੀ ਮੈਂ।
ਆਹੋ, ਮੈਂ ਵੀ ਬਾਹਰ ਹੀ ਬੈਠਾ ਹੀ।
ਇਹਨਾਂ ਤੇ ਕਹਿਤਾ ਕਿ ਕੋਈ ਗੱਲ ਨੀ ਗੀ, ਪਰ ਮੇਰੇ ਦਿਮਾਗ 'ਚ ਇਹ ਗੱਲ ਨਿਕਲ ਨੀ ਗਈ ਡਈ। ਕੌਣ ਵਾ ਐਡਾ ਖਾਸ ਜਿਹੜਾ ਇੱਕ ਇੱਕ ਚੀਜ਼ ਪੁੱਛਣ ਡਿਆ ਵਾ? ਚੱਲ ਕੋਈ ਨਹੀਂ, ਹੁਣ ਮੈਂ ਇਹਦੇ ਪਿਓ ਨੂੰ ਘੱਲਿਆ ਕਰੂੰਗੀ ਲੈਣ।
ਜੱਸ।
ਆ ਜਾ ਨਵ, ਇੱਧਰ ਹੀ ਆ ਮੈਂ।
ਹੋਰ ਸੁਣਾ, ਕੀ ਹਾਲ ਹੈ?
ਵਧੀਆ ਵਧੀਆ, ਬਹਿ ਜਾ, ਮੈਂ ਪਾਣੀ ਲੈ ਕੇ ਆਉਣੀ ਆ।
ਨਹੀਂ ਨਹੀਂ, ਪਾਣੀ ਦੀ ਨਹੀਂ ਲੋੜ ਹੈਗੀ, ਮੈਂ ਕਿਤੇ ਬੜੀ ਦੂਰੋਂ ਆਈ ਆ, ਬਹਿ ਜਾ ਤੂੰ ਹੀ।
ਹੋਰ ਘਰੇ ਠੀਕ ਆ ਸਾਰੇ ਜਣੇ?
ਹਾਂ, ਠੀਕ ਠਾਕ, ਵਧੀਆ। ਤੇ ਗਈ ਨਹੀਂ ਅੱਜ?
ਚੱਲ ਵਧੀਆ। ਅੱਜ ਐਤਵਾਰ ਆ, ਅੱਜ ਤੂੰ ਵੀ ਤਾਂ ਘਰ ਹੀ ਆ, ਮੈਨੂੰ ਵੀ ਛੁੱਟੀ ਸੀਗੀ।
ਅੱਛਾ, ਮੈਂ ਕਿਹਾ ਸ਼ਾਇਦ ਉਦਾਂ ਹੀ ਨਹੀਂ ਗਈ ਹੈਗੀ। ਤੁਹਾਨੂੰ ਵੀ ਐਤਵਾਰ ਛੁੱਟੀ ਹੁੰਦੀ ਹੈ?
ਹਾਂ, ਐਤਵਾਰ ਛੁੱਟੀ ਹੁੰਦੀ ਆ।
ਚਲ ਠੀਕ ਆ ਨਾ, ਮੈਂ ਸੂਟ ਲੈ ਕੇ ਆਈ ਆ, ਤੂੰ ਮੈਨੂੰ ਆਨੀ ਹੈ ਨਾ ਵੀ ਲੈ ਕੇ ਦੇਈਂ ਤੇ ਮੈਂ ਤੇਰਾ ਸੀ ਦਾਂਗੀ, ਤੇ ਹੁਣ ਮੇਰਾ ਸੂਟ ਸੀ ਦਈ।
ਹਾਂ, ਦਿਖਾ ਤਾ। ਕੋਈ ਨਹੀਂ, ਸੀ ਦੂੰਗੀ, ਤੂੰ ਦਿਖਾ ਮੈਨੂੰ।
ਸੋਹਣਾ ਵਾ?
ਹਾਂ, ਸੂਟ ਤਾਂ ਬੜਾ ਸੋਹਣਾ ਵਾ, ਪਰ ਮੈਨੂੰ ਮਹਿੰਗਾ ਜਿਹਾ ਲੱਗਣ ਡਿਆ ਵਾ। ਤੂੰ ਸਸਤਾ ਜਿਹਾ ਕੋਈ ਲੈ ਕੇ ਆਉਂਦੀ ਸੂਟ 200-300 ਵਾਲਾ।
ਉਹ ਸਸਤਾ ਹੀ ਆ, ਆਹ ਕਿੰਨੇ ਕੁ ਦਾ ਆਇਆ ਵਾ? 500 ਦਾ ਆਇਆ ਵਾ। ਹੋਰ ਇਹ ਤੋਂ ਸਸਤਾ ਦੱਸ ਕੀ ਲੈ ਕੇ ਆਉਣਾ ਸੀ ਮੈਂ?
ਪਰ ਮੈਂ ਕਹਿੰਦੀ ਕਿ ਕੋਈ ਹਲਕਾ ਜਿਹਾ ਸੂਟ ਲੈ ਲੈਂਦੀ, ਹਜੇ ਮੈਨੂੰ ਚੰਗੀ ਤਰ੍ਹਾਂ ਨਹੀਂ ਨਾ ਆਉਂਦੇ, ਮੈਂ ਤੈਨੂੰ ਸੀ ਦਿੰਦੀ, ਫਿਰ ਜੇ ਉਹ ਸਹੀ ਆਉਂਦਾ ਫਿਰ ਮੈਂ ਤੇਰੇ ਸੀ ਦੇਣੇ ਸੀ ਵਧੀਆ ਇਹ ਵੀ।
ਉਹ ਕੋਈ ਗੱਲ ਨਹੀਂ, ਤੂੰ ਸੀਂਦੀ, ਮੈਨੂੰ ਤੇਰੇ ਤੇ ਯਕੀਨ ਆ, ਤੂੰ ਵਧੀਆ ਹੀ ਸੀਵੇਂਗੀ। ਇੰਨਾ ਕੁ ਤੇ ਭਰੋਸਾ ਹੈਗਾ ਹੀ ਆ ਮੈਨੂੰ ਤੇਰੇ ਤੇ। ਤੇ ਨਾਲੇ ਨਾ ਦੋ ਸੂਟ ਆ, ਮੇਰਾ ਤੇ ਮੰਮੀ ਦਾ ਸੇਮ ਹੀ ਸੀਣਾ ਵਾ।
ਚੱਲ ਕੋਈ ਨਹੀਂ, ਮੈਂ ਸੀ ਦੂੰਗੀ।
ਤੇ ਲੈਸ ਲੂਸ ਲਾ ਦੀ ਚੰਗਾ।
ਹਾਂ, ਕੋਈ ਨਹੀਂ, ਲਾ ਦੂੰਗੀ।
ਜਿੱਦਾਂ ਉਹ ਵਿੱਚ ਕੱਟ ਪਾ ਕੇ ਨਹੀਂ ਲਾਉਂਦੇ।
ਲੈ ਪੁੱਤ।
ਕੋਈ ਨਹੀਂ, ਮੈਂ ਅੱਧੇ ਲਾ ਦੂੰਗੀ।
ਪਾਣੀ ਦੀ ਤੇ ਲੋੜ ਹੀ ਨਹੀਂ ਹੈ ਆਂਟੀ ਜੀ।
ਲੈ ਦੱਸ ਪੁੱਤ, ਹੁਣ ਗਰਮੀ ਹੋ ਗਈ ਆ।
ਮੰਮੀ ਵੇਖੋ ਨਾ, ਉਹ ਸੂਟ ਲੈ ਕੇ ਆਈ ਆ ਸੀਨ ਲਈ। ਮੈਂ ਇਹਨੂੰ ਕਿਹਾ ਸੀ ਥੋੜਾ ਹਲਕਾ ਲੈ ਆਉਂਦੀ ਤੇ ਆਪਣੀ ਮੰਮੀ ਦਾ ਵੀ ਨਾਲ ਹੀ ਲਿਆਂਦਾ।
ਲੈ, ਸੂਟ ਤੇ ਬੜਾ ਸੋਹਣਾ ਵਾ ਹੈ। ਅੱਛਾ, ਮਾਵਾਂ ਧੀਆਂ ਨੇ ਇਕੱਠੇ ਸਵਾਉਣੇ ਆ ਹੈ, ਲੱਗਦੇ ਸੋਹਣੇ।
ਹਾਂਜੀ, ਸੇਮ ਕਲਰ ਦੇ ਮਹਾਂ ਸਾਰੇ।
ਜੱਸ, ਆਪਾਂ ਵੀ ਦੋਵੇਂ ਜਣੀਆਂ ਸਵਾਵਾਂਗੇ।
ਆਹੋ, ਕੋਈ ਨਹੀਂ, ਲੈ ਆਵਾਂਗੇ, ਏਦਾਂ ਦਾ ਦੇਖ ਲਾਂਗੇ, ਪੁੱਛ ਲਾਂਗੇ ਕਿੱਥੋਂ ਲਿਆ ਵਾ।
ਆਹ ਨਹੀਂ, ਬੜਾ ਸੋਹਣਾ ਵਾ, ਕੱਪੜਾ ਹੀ ਬੜਾ ਵਧੀਆ ਵਾ ਤੇ ਕੂਲਾ ਜਿਹਾ ਹਨਾ।
ਹਾਂਜੀ।
ਹਾਂਜੀ।
ਆਹੋ, ਤੇ ਉਦਾਂ ਇੱਕ ਗੱਲ ਵਾ, ਜਾਂਦੀ ਨੂੰ ਤਾਂ ਥੋੜੇ ਦਿਨ ਹੀ ਹੋਏ ਜੇ, ਪਰ ਇਹ ਵੀ ਸਫਾਈ ਬੜੀ ਇਹਦੇ ਹੱਥਾਂ ਵਿੱਚ। ਆਹ ਜਿਹੜਾ ਸੂਟ ਮੈਂ ਪਾਇਆ ਕਿ ਨਹੀਂ ਪੁੱਤ, ਇੰਨੀ ਸੀਤਾ ਵਾ।
ਅੱਛਾ, ਬੜਾ ਸੋਹਣਾ ਸੀਤਾ ਵਾ।
ਆਹੋ,
ਫਿਰ ਐਵੇਂ ਕਹੀ ਜਾਂਦੀ ਕਿ ਮੈਨੂੰ ਜਾਚ ਨਹੀਂ ਹੈਗੀ ਚੰਗੀ ਤਰ੍ਹਾਂ।
ਅਜੇ ਡਰਦੀ ਹੈ ਥੋੜਾ ਜਿਹਾ।
ਅਜੇ ਮੈਨੂੰ ਡਰ ਲੱਗਦਾ ਥੋੜਾ ਜਿਹਾ ਸੀਨ ਲੱਗਿਆ। ਚੱਲ ਇਹ ਆ ਵੀ ਸਹੀ ਸੀ ਹੋ ਜਾਂਦਾ, ਲਾਗੇ ਬਹਿ ਕੇ ਸਿਖਾ ਦਿੰਦੇ ਆ ਤੇ ਫਿਰ ਸਹੀ ਸੀ ਹੋ ਜਾਂਦਾ ਵਾ, ਬਾਕੀ ਡਰ ਹੀ ਲੱਗਦਾ ਅਜੇ ਮੈਨੂੰ।
ਚੱਲ ਕੋਈ ਗੱਲ ਨਹੀਂ, ਡਰੀਦਾ ਥੋੜੀ ਹੁੰਦਾ ਵਾ।
ਚੱਲ ਕੋਈ ਨਹੀਂ, ਏਦਾਂ ਹੀ ਹੱਥ ਖੁੱਲਣਾ ਵਾ।
ਜੇ ਹੁਣ ਕੰਮ ਕਰਨਾ ਵਾ ਤੇ ਫਿਰ ਜੇ ਡਰੀ ਗਏ ਤੇ ਫਿਰ ਥੋੜੀ ਕੰਮ ਹੋਣਾ ਵਾ।
ਆਹੋ, ਪਤਾ ਕੀ ਕਰੀ, ਦੋ ਤਿੰਨ ਸੂਟ ਹੋਰ ਸੀ ਲਈ ਨਾ ਪਹਿਲਾਂ ਘਰ ਵਾਲੇ, ਤੇ
ਹੂੰ।
ਹਾਂਜੀ।
ਫੇਰ ਆ ਕੱਟੀ, ਠੀਕ ਵਾ ਨਾ?
ਨਹੀਂ, ਕੋਈ ਨਹੀਂ।
ਆਹੋ, ਬਾਅਦ ਚ ਕੱਟ ਲਈ। ਚੱਲ ਮੈਂ ਚਾਹ ਬਣਾਵਾਂ, ਕਰੋ ਗੱਲਾਂ ਬਾਤਾਂ।
ਹਾਂਜੀ, ਠੀਕ ਹੈ, ਬਣਾ ਲਓ।
ਨਵ, ਮੇਰੀ ਗੱਲ ਸੁਣ, ਹੁਣ ਉਹ ਗੁਰਪਿੰਦਰ ਕੀ ਕਰਦੀ ਹੁੰਦੀ ਆ? ਉਹ ਵੀ ਆਉਂਦੀ ਆ ਉੱਥੇ?
ਉਹ ਤੇ ਉੱਥੇ ਹੀ ਹੈ ਮੇਰੇ ਕਾਲਜ 'ਚ, ਮੇਰੇ ਨਾਲ ਹੀ ਹੈ। ਤੇ ਜਿਹੜੀ ਇੱਕ ਉਹ ਰਮਨ ਸੀ ਨਾ, ਉਹਦਾ ਨਹੀਂ ਮੈਨੂੰ ਪਤਾ ਉਹ ਕੀ ਕਰਦੀ ਹੈ ਹੁਣ, ਉਹਦੇ ਬਾਰੇ ਨਹੀਂ ਕੁਝ ਪਤਾ ਲੱਗਣ ਡਿਆ।
ਅੱਛਾ। ਹਾਂ।
ਤੈਨੂੰ ਪਤਾ ਉਹਦੇ ਬਾਰੇ ਕੁਝ?
ਨਾ, ਮੈਨੂੰ ਕਿੱਥੇ ਪਤਾ ਵਾ, ਮੈਂ ਤਾਂ ਫਿਰ ਹਟ ਗਈ ਸੀ ਤੇ ਮੈਨੂੰ ਤਾਂ ਪਤਾ ਹੀ ਨਹੀਂ ਹੈ ਕਿਸੇ ਦਾ, ਨਾ ਫੋਨ ਤੇ ਕਿਸੇ ਨਾਲ ਗੱਲ ਹੁੰਦੀ ਆ, ਤੈਨੂੰ ਪਤਾ ਹੀ ਆ ਮੇਰਾ।
ਉਹਦਾ ਮੈਨੂੰ ਆਪ ਨਹੀਂ ਪਤਾ। ਉਹਦਾ ਨੰਬਰ ਲਾਈਦਾ ਵਾ ਨਾ ਤੇ ਲੱਗਦਾ ਵੀ ਨਹੀਂ, ਸ਼ਾਇਦ ਉਹਨੇ ਚੇਂਜ ਚੂੰਜ ਕਰਤਾ ਵਾ।
ਹੋ ਸਕਦਾ ਵਾ ਬਦਲ ਲਿਆ ਹੋਵੇ।
ਆਹੋ।
ਪਤਾ ਨਹੀਂ, ਜਾਂ ਹਟ ਗਈ ਹੋਊ ਜਾਂ ਹੋਰ ਕਿਤੇ ਲੱਗ ਗਈ ਹੋਣੀ ਆ।
ਪਤਾ ਨਹੀਂ ਹੁਣ ਫਿਰ। ਸੱਚ ਜੱਸ, ਤੈਨੂੰ ਪਤਾ ਜਿਹੜੇ ਲਾਗਲੇ ਪਿੰਡ ਵਾਲੀ ਪਵਨ ਸੀ, ਉਹਦਾ ਵਿਆਹ ਵੀ ਕਰਤਾ ਉਹਦੇ ਘਰਦਿਆਂ ਨੇ।
ਕਿਹੜੀ ਪਵਨ ਦੀ ਗੱਲ ਕਰਨ ਡਈ ਆ? ਆਪਣੀ ਕਲਾਸ 'ਚ ਤਾਂ ਦੋ ਤਿੰਨ ਸੀਗੀਆਂ।
ਯਾਰ, ਜਿਹੜੀ ਆਪਣੀ ਕਲਾਸ ਵਿੱਚ ਆ, ਨਾਲ ਦੇ ਪਿੰਡ ਦੀ ਹੀ ਪਵਨ, ਉਹਦੀ ਗੱਲ ਕਰਨ ਦੀ ਆ ਮੈਂ।
ਅੱਛਾ ਅੱਛਾ, ਉਹਦਾ ਇੰਨੀ ਜਲਦੀ ਵਿਆਹ ਕਰਤਾ ਉਹਦੇ ਘਰਦਿਆਂ ਨੇ?
ਤੈਨੂੰ ਪਤਾ ਤੇ ਹੈਗਾ ਵਾ, ਉਹਨੂੰ ਪਹਿਲਾਂ ਵੀ ਕਿੰਨੇ ਰਿਸ਼ਤੇ ਆਉਂਦੇ ਹੁੰਦੇ ਸੀ, ਕੋਈ ਚੰਗਾ ਮਿਲ ਗਿਆ ਹੋਣਾ ਵਾ ਤੇ ਅਗਲਿਆਂ ਨੇ ਕਰਤਾ ਹੋਣਾ ਵਾ।
ਹਾਂ, ਇਹ ਤਾਂ ਹੋ ਸਕਦਾ ਵਾ। ਚੱਲ ਵਧੀਆ ਵਾ, ਸਹੀ ਰਵੇ ਆਪਣੇ ਘਰੇ।
ਤੇ ਹੋਰ, ਪਰ ਇਹ ਕਿ ਚੱਲ ਪੜ੍ਹ ਲੈਂਦੀ ਥੋੜਾ ਬਹੁਤਾ ਹੋਰ ਤੇ ਵਧੀਆ ਹੀ ਸਗੋਂ, ਹਨਾ।
ਚਲੋ ਹੁਣ ਅਗਲੇ ਦੇ ਘਰ ਦੀ ਮਰਜ਼ੀ ਹੈ।
ਇਹ ਤੇ ਗੱਲ ਹੈਗੀ ਆ। ਤੇ ਮੈਂ ਨਾ ਤੈਨੂੰ ਮੰਮੀ ਦਾ ਮੇਚਾ ਸੈਂਡ ਕਰ ਦਾਂਗੀ, ਠੀਕ ਆ? ਕਿ ਜਾਂ ਮੈਂ ਤੈਨੂੰ ਸੂਟ ਹੀ ਫੜਾ ਜਾਂਗੀ?
ਹਾਂ, ਸੂਟ ਹੀ ਫੜਾ ਜੀ ਤੂੰ ਮੈਨੂੰ।
ਕਿਉਂਕਿ ਹਾਲੇ ਫਿਰ ਉਦਾਂ ਪਤਾ ਨਹੀਂ ਲੱਗਣਾ, ਹਨਾ।
ਹਾਂ, ਨਹੀਂ, ਸੂਟ ਹੀ ਫੜਾ ਜੀ ਤੂੰ ਮੈਨੂੰ ਕਿਤੇ ਆਉਂਦੀ ਜਾਂਦੀ। ਜੇ ਮੰਮੀ ਗਏ ਉਧਰ ਨੂੰ ਫਿਰ ਮੰਮੀ ਨੂੰ ਕਹੂੰਗੀ ਫੜ ਲਿਆਉਣਗੇ।
ਹੂੰ। ਹਾਂ, ਠੀਕ ਆ।